ਜਿਲ੍ਹਾ ਸ਼੍ਰੀ mukatsar sahib ਤੇ ਇਸ ਦੇ ਨਾਲ ਲੱਗਦੇ ਇਲਾਕਿਆਂ ਦੇ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਇੱਥੇ ਹੋਟਲ ਰਾਇਲ ਇਨ ਕੇਕੇ ਰੋਡ ਦੇ ਵਿੱਚ ਬਹੁਤ ਵੱਡੀ ਪ੍ਰਦਰਸ਼ਨੀ ਲੱਗਣ ਜਾ ਰਹੀ ਹੈ ਮੇਲਾ ਰੰਗ ਪੰਜਾਬ ਦੇ ਤਹਿਤ। ਪੰਜਾਬੀਅਤ ਤੇ ਕਿਸਾਨੀ ਨੂੰ ਸਮਰਪਿਤ ਇਹ ਪ੍ਰਦਰਸ਼ਨੀ ਦੇ ਵਿੱਚ ਪੰਜਾਬ ਦੇ ਮਸ਼ਹੂਰ ਵੱਡੇ ਵੱਡੇ ਬੁਟੀਕ ਪਹੁੰਚਣਗੇ, ਸੂਟਾਂ ਦੀ ਭਰਮਾਰ ਹੋਊਗੀ, Punjabi ਜੁੱਤੀਆਂ, Punjabi ਪਹਿਰਾਵਾ, Punjabi ਦੁਪੱਟੇ। ਜੇ ਗੱਲ ਕਰ ਲਈਏ ਪੰਜਾਬ ਦੇ ਮੂਲ ਅਨਾਜਾਂ ਦੀ ਤਾਂ ਉਹ ਵੀ ਸਟਾਲਾਂ ਵਿਸ਼ੇਸ਼ ਰੂਪ ਦੇ ਵਿੱਚ ਇਹਦਾ ਹਿੱਸਾ ਰਹਿਣਗੀਆਂ। ਰਾਇਲ ਇਨ ਹੋਟਲ ਦੇ ਵਿੱਚ ਬਾਈ ਨਵੰਬਰ ਦਿਨ ਸ਼ਨੀਵਾਰ ਨੂੰ ਇਹ exhibition ਲੱਗਣੀ ਹੈ। ਸਮਾਂ ਨੋਟ ਕਰ ਲਓ, ਦਸ ਵਜੇ ਤੋਂ ਲੈ ਕੇ ਇਹ exhibition ਸ਼ਾਮ ਛੇ ਵਜੇ ਤੱਕ ਚੱਲਣੀ ਹੈ। ਤਾਂ ਤੁਹਾਨੂੰ ਇੱਥੇ ਇੱਕ ਛੱਤ ਥੱਲੇ ਅਨੇਕਾਂ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਮਿਲ ਜਾਣਗੀਆਂ। ਤੇ ਜਿਨ੍ਹਾਂ ਕੁੜੀਆਂ ਮੁੰਡਿਆਂ ਦੇ ਰੱਖੇ ਆ ਵਿਆਹ, ਤੇ ਆਓ ਤੁਹਾਨੂੰ ਪੋਹ ਚੜ੍ਹਦੇ ਤੋਂ ਪਹਿਲਾਂ ਪਹਿਲਾਂ ਆਪਾਂ ਵਿਆਹ ਦੀ ਸਾਰੀ ਤਿਆਰੀ ਕਰਵਾ ਦੇਣੀ ਹੈ। ਸ਼ਨੀਵਾਰ ਤੁਸੀਂ ਪਹੁੰਚਣਾ ਰਾਇਲ ਇਨ ਦੇ ਵਿੱਚ, ਕਿਸੇ ਵੱਡੇ ਸ਼ਹਿਰ ਵਿੱਚ ਜਾਣ ਦੀ ਲੋੜ ਨਹੀਂ, ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਇੱਕੋ ਛੱਤ ਥੱਲੇ ਪੰਜਾਬ ਭਰ ਦੇ ਸਾਰੇ ਬੁਟੀਕ, ਸਾਰੇ ਜੁੱਤੀਆਂ ਵਾਲੇ, ਸਾਰੇ ਦੁਪੱਟਿਆਂ ਵਾਲੇ ਇਕੱਠੇ ਕਰਤੇ। ਹੁਣ ਇਹ ਤੁਹਾਡੇ ਤੇ ਆ ਕਿ ਤੁਸੀਂ ਪਹੁੰਚ ਕੇ ਆਪਣੀ ਫੈਮਿਲੀ ਦੇ ਨਾਲ ਉੱਥੋਂ ਸ਼ਾਪਿੰਗ ਵੀ ਕਰਨੀ ਹੈ ਤੇ ਫੇਰ ਸਾਜੋ ਸਮਾਨ ਦੇਖਣਾ ਵੀ ਹੈ। ਹਾਂ, ਇੱਕ ਗੱਲ ਹੋਰ ਨੋਟ ਕਰਿਓ, ਜੇਕਰ ਤੁਸੀਂ ਵੀ ਆਪਣੇ ਬ੍ਰਾਂਡ ਨੂੰ ਹਜ਼ਾਰਾਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਇਸ ਪ੍ਰਦਰਸ਼ਨੀ ਦਾ ਹਿੱਸਾ ਬਣੋ, ਆਪਣੀ ਸਟਾਲ ਬੁੱਕ ਕਰਾ ਲਿਓ। ਸਕਰੀਨ ਤੇ ਦੋ ਨੰਬਰ ਆ ਰਹੇ ਆ, ਕੋਈ ਜਾਣਕਾਰੀ ਲੈਣੀ ਹੋਵੇ ਉੱਥੋਂ ਤੁਸੀਂ ਇਹ ਜਾਣਕਾਰੀ ਲੈ ਸਕਦੇ ਹੋ। ਮੇਲਾ ਰੰਗ ਪੰਜਾਬ ਦੇ ਪੰਜਾਬ ਤੇ ਕਿਸਾਨੀ ਨੂੰ ਸਮਰਪਿਤ ਇਹ ਪ੍ਰਦਰਸ਼ਨੀ ਹੈ ਜਿਹੜੀ, ਨੋਟ ਕਰ ਲਓ ਦਿਨ, ਵਾਰ, ਤਰੀਕ। ਤਰੀਕ ਬਾਈ ਨਵੰਬਰ, ਦਿਨ ਸ਼ਨੀਵਾਰ, ਹੋਟਲ ਰਾਇਲ ਇਨ ਹੈ ਕੇਕੇ ਰੋਡ ਦੇ ਉੱਪਰ ਮੁਕਤਸਰ ਦੇ ਵਿੱਚ। ਤੇ ਫੇਰ ਇਹ ਮੇਲਾ ਜਿਹੜਾ ਲੁੱਟ ਲਓ ਆ ਕੇ, ਬਹੁਤ ਘੱਟ ਰੇਟਾਂ ਤੇ ਤੁਹਾਨੂੰ ਜਿਹੜੇ ਹੱਥਾਂ ਨਾਲ ਬਣਾ ਕੇ ਚੀਜ਼ਾਂ ਵੇਚਦੇ ਆ ਨਾ, ਉਹ ਕਾਰੀਗਰ ਸਿਰੇ ਦੇ ਇੱਥੇ ਪਹੁੰਚਣ ਵਾਲੇ ਆ। ਆਓ ਆਪਾਂ ਆਪਣੇ ਪਰਿਵਾਰ ਨੂੰ ਲੈ ਕੇ ਇਸ exhibition ਦਾ ਹਿੱਸਾ ਬਣੀਏ, ਬੀਬੀਆਂ, ਮਾਤਾਵਾਂ, ਭੈਣਾਂ, ਕੁੜੀਆਂ ਨੂੰ ਵਿਖਾਈਏ ਵੀ ਕਿਵੇਂ ਜਿਹੜਾ Punjabi ਸੱਭਿਆਚਾਰਕ ਪਹਿਰਾਵਾ ਤੇ Punjabi ਮੇਲਿਆਂ ਤੇ ਪੰਜਾਬੀਆਂ ਦੀ ਇਹ ਸ਼ਾਨ ਹੈ ਜਿਹੜੀ, ਉਹ ਵਿਰਾਸਤੀ ਕੀ ਸਾਡੀ ਪਹਿਚਾਣ ਹੈ। ਆਓ ਮੇਲਾ ਰੰਗ ਪੰਜਾਬ ਦਾ ਇਸ ਪ੍ਰਦਰਸ਼ਨੀ ਦਾ ਹਿੱਸਾ ਬਣੀਏ ਬਾਈ ਨਵੰਬਰ ਦਿਨ ਸ਼ਨੀਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ। ਸਥਾਨ ਨੋਟ ਕਰ ਲਓ, ਜਿਲ੍ਹਾ ਸ਼੍ਰੀ mukatsar sahib, ਹੋਟਲ ਰਾਇਲ ਇਨ, ਕੇਕੇ ਰੋਡ, ਹੋਟਲ ਰਾਇਲ ਇਨ।